ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਗੌਰਮੈਂਟ ਪੈਨਸ਼ਨ ਐਸੋਸੀਏਸ਼ਨ ਭਵਾਨੀਗੜ੍ਹ ਵੱਲੋਂ ਸਮਾਗਮ ਕਰਵਾਇਆ ਗਿਆ, ਜਿਸ ਦੇ ਵਿੱਚ ਕਿ ਹਲਕਾ ਵਿਧਾਇਕ ਨਰਿੰਦਰ ਕੌਰ ਪਹੁੰਚੇ, ਜਿੱਥੇ ਕਿ ਉਹਨਾਂ ਨੇ ਆਪਣੇ ਕੁਝ ਮੰਗਾਂ ਨੂੰ ਲੈ ਕੇ ਇਹ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਸੀ, ਜਿਸ ਦੇ ਵਿੱਚ ਕਿ ਕੁਝ ਪੈਨਸ਼ਨ ਐਸੋਸੀਏਸ਼ਨ ਦੀਆਂ ਮੰਗਾਂ ਨੂੰ ਲੈ ਕੇ ਚਾਹੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗ ਗੱਲ ਕਰਨ ਸੰਬੰਧੀ ਇਹ ਮੀਟਿੰਗ ਦਾ ਆਯੋਜਨ ਕੀਤਾ ਗਿਆ ਸੀ, ਜਿਸ ਦੇ ਵਿੱਚ ਕਿ ਹਲਕਾ ਵਿਧਾਇਕ ਨਰਿੰਦਰ ਕੌਰ ਪਹੁੰਚੇ ਹਨ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪ੍ਰਧਾਨ ਸਤਨਾਮ ਸਿੰਘ ਦੀ ਅਗਵਾਈ ਦੇ ਵਿੱਚ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ, ਗੁਲਦਸਤੇ ਦਿੱਤੇ ਜਾ ਰਹੇ ਹਨ ਤੇ ਇਸ ਮੌਕੇ ਤੇ ਉਹਨਾਂ ਨੂੰ ਲੋਈ ਪਾ ਕੇ ਸਨਮਾਨ ਵੀ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਕਿ ਸਮੂਹ ਮੈਂਬਰ ਖੜ੍ਹੇ ਨਜ਼ਰ ਆ ਰਹੇ ਹਨ, ਜਿੱਥੇ ਵੀ ਸਾਬਕਾ ਕਰਨੈਲ ਸਿੰਘ ਅਤੇ ਉਹਨਾਂ ਦੇ ਨਾਲ ਹੋਰ ਹੋਰ ਵੀ ਖੜ੍ਹੇ ਪੈਨਸ਼ਨ ਮੈਂਬਰ ਖੜ੍ਹੇ ਨਜ਼ਰ ਆ ਰਹੇ ਹਨ। ਅਤੇ ਇਸ ਮੌਕੇ ਤੇ ਹੋਰ ਕੀ ਕੀ ਕਿਹਾ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦਰਮਿਆਨ ਪਹੁੰਚੇ ਸਾਡੇ ਹਲਕੇ ਦੀ ਨੌਜਵਾਨ ਜ਼ਿਲ੍ਹੇ ਦੇ ਸਕੱਤਰ ਜਨਰਲ ਸਰਦਾਰ ਸੁਖਦੇਵ ਸਿੰਘ ਜੀ, ਐਕਟਿੰਗ ਜਨਰਲ ਸੈਕਟਰੀ ਥਾਣੇਦਾਰ, ਬਹੁਤ ਹੀ ਸਤਿਕਾਰ ਪੈਨਸ਼ਨਰ ਵੀਰ ਤੇ ਭੈਣਾਂ, ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਹਨ ਵੀ ਪੈਨਸ਼ਨਰ ਨੇ ਜਿਹੜੇ ਬੁਢਾਪਾ ਪੈਨਸ਼ਨਰ ਨੇ, ਉਹਨਾਂ ਦੀਆਂ ਸਮੱਸਿਆਵਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਹਨ। ਅਸੀਂ ਤੇ ਸਾਡੀ ਜੱਦੀ ਸਾਡੀ ਵਿਧਾਨ ਸਭਾ ਬਣੀ ਹੈ, ਇਹ ਦੂਜੇ ਵਿਧਾਇਕ ਨੇ, ਇਹ ਮਾਣ ਇਹ ਬੀਬਾ ਨੂੰ ਜਾਂਦਾ ਹੈ। ਇਹ ਸਾਡੇ ਦਰਮਿਆਨ ਪਹੁੰਚੇ ਨੇ।
ਇੱਦਾਂ ਦੇ ਸਮਾਗਮਾਂ ਦੇ ਵਿੱਚ ਇੱਕ ਜਿਹੜਾ ਪਿਆਰ, ਇੱਕ ਨਿੱਘ ਜਿਹੜਾ ਮਹਿਸੂਸ ਹੁੰਦਾ। ਮੈਂ ਡਾਕਟਰ ਸਾਹਿਬ ਬੈਠੇ ਆ, ਬੜੀਆਂ ਦਿਲੋਂ ਇਹਨਾਂ ਨੇ ਗੱਲਾਂ ਕੀਤੀਆਂ ਨੇ, ਸੁਝਾਅ ਦਿੱਤੇ ਆ। ਮੈਂ ਤਾਂ ਤੁਹਾਡੇ ਕੋਲ ਵੀ ਆਈ ਹਾਂ ਕਿ ਪਹਿਲਾਂ ਵੀ ਸੰਗਰੂਰ ਵੀ ਜਿਵੇਂ ਸੀਨੀਅਰ ਸਿਟੀਜ਼ਨ ਸਾਰੇ ਆਉਂਦੇ ਆ ਬਜ਼ੁਰਗ, ਮੈਂ ਵੀ ਜਾਂਦੀ ਹਾਂ। ਤਾਂ ਮੇਰੇ ਤਾਂ ਕਿਉਂਕਿ ਪਰਿਵਾਰ ਦੇ ਵਿੱਚ ਕੋਈ ਪਿਛੋਕੜ ਪੋਲੀਟੀਕਲ ਨਹੀਂ ਹੈਗਾ। ਉਧਰ ਡਾਕਟਰ ਸਾਹਿਬ ਬੈਠੇ ਆ, ਬਲਦੇਵ ਸਿੰਘ ਜੀ ਹੋਣੀ ਮੇਰੇ ਦਾਦਾ ਜੀ ਦੇ ਬਹੁਤ ਨੇੜੇ ਰਹੇ ਨੇ ਔਰ ਸਾਡੇ ਘਰੇ ਮੈਨੂੰ ਲੱਗਦਾ ਵੀ ਕੋਈ ਉਹ ਦਿਨ ਹੋਣਾ ਵੀ ਜਿਹੜੇ ਦਿਨ ਇਹ ਕਦੇ ਚਾਹ ਦਾ ਕੱਪ ਨਾ ਪੀ ਕੇ ਆਏ ਹੋਣ, ਤੇ ਸਾਡੇ ਕੋਲ ਹਮੇਸ਼ਾ ਜਾਂਦੇ ਹੁੰਦੇ ਸੀ। ਛੋਟੇ ਛੋਟੇ ਹੁੰਦੇ ਸਾਨੂੰ ਬਚਪਨ ਤੋਂ ਹੀ ਦੇਖਦੇ ਆ ਰਹੇ ਨੇ। ਸੋ ਇੱਕ ਆਮ ਪਰਿਵਾਰ ਤੋਂ ਉੱਠ ਕੇ ਅੱਜ ਇਸ ਮੁਕਾਮ ਤੇ ਆਈ ਹਾਂ, ਉਹ ਸਾਰਾ ਤੁਹਾਡਾ ਪਿਆਰ ਹੈ। ਤੁਸੀਂ ਹੋ ਮੇਰੇ ਮਾਰਗਦਰਸ਼ਕ, ਤੁਹਾਡੇ ਤੋਂ ਹੀ ਸੇਧ ਲੈ ਕੇ ਜ਼ਿੰਦਗੀ 'ਚ ਅੱਗੇ ਵਧਣ ਦੀ ਜਿਹੜੀ ਕੋਸ਼ਿਸ਼ ਕਰਦੀ ਹਾਂ।
ਉਮਰ ਵੀ ਛੋਟੀ ਹੈ, ਤਜਰਬਾ ਤੁਸੀਂ ਜਿਹੜਾ ਤਜਰਬਾ ਕਰ ਰਹੀ ਹੈ ਸਿੱਖਣ ਨਾਲ, ਕਿਉਂਕਿ ਰਾਜਨੀਤੀ ਸਾਰੀ ਉਮਰ ਲੱਗ ਜਾਂਦੀ ਹੈ ਬੰਦੇ ਦੀ, ਪਰ ਰਾਜਨੀਤੀ
ਪ੍ਰੋਗਰਾਮ 'ਚ ਕੀ ਗੱਲਬਾਤ ਹੋਈ ਹੈ?
ਬਿਲਕੁਲ ਭਵਾਨੀਗੜ੍ਹ ਪੈਨਸ਼ਨਰ ਯੂਨੀਅਨ ਜਿਹੜੇ ਆਪਣੀ ਜਥੇਬੰਦੀ ਲਈ ਨਹੀਂ ਬਲਕਿ ਸਮਾਜ ਸੇਵਾ ਦੇ ਲਈ ਵੀ ਹਮੇਸ਼ਾ ਇਹ ਜਥੇਬੰਦੀ ਜਿਹੜੀ ਮੂਹਰੇ ਹੁੰਦੀ ਹੈ।
ਇੱਕ ਮਿੰਟ।
ਸੋ ਇਹਨਾਂ ਦੀਆਂ ਕੁਝ ਮੰਗਾਂ ਸੀਗੀਆਂ ਜਿਹੜੀਆਂ ਸਰਕਾਰ ਪੱਧਰ 'ਤੇ ਵੀ ਸੀਗੀਆਂ ਜਾਂ ਲੋਕਲ ਜਿਹੜੀਆਂ ਹਲਕਾ ਲੈਵਲ 'ਤੇ ਮੰਗਾਂ ਸੀਗੀਆਂ। ਸੋ ਅੱਜ ਇਹਨਾਂ ਨੂੰ ਜਿਹੜਾ ਮਿਲ ਕੇ ਖੁਸ਼ੀ ਹੋਈ ਹੈ ਔਰ ਜਿਹੜੀਆਂ ਸਰਕਾਰ ਪੱਧਰ 'ਤੇ ਮੰਗਾਂ ਨੇ, ਚਾਹੇ ਇਹਨਾਂ ਦੇ ਡੀਏ ਦੀ ਹੈ, ਚਾਹੇ ਜਿਹੜਾ ਕੈਸ਼ਲੈਸ ਬਿੱਲਾਂ ਦੀ ਗੱਲ ਹੋਵੇ, ਚਾਹੇ ਜਿਹੜੀ ਰਿਬਰਸਮੈਂਟ ਦੀ ਗੱਲ ਹੋਵੇ, ਸੋ ਉਹ ਸਾਰੀਆਂ ਮੈਡੀਕਲ ਬਿੱਲਾਂ ਦੀ ਗੱਲ ਹੋਵੇ, ਉਹ ਸਾਰੀਆਂ ਮੰਗਾਂ ਨੇ ਮੈਂ ਵਿਸ਼ਵਾਸ ਦਿਵਾਇਆ, ਕਿਉਂਕਿ ਇਹਨਾਂ ਦੀ ਮੰਗ ਸੀ ਕਿ ਵਿੱਤ ਮੰਤਰੀ ਸਾਹਿਬ ਨਾਲ ਮੀਟਿੰਗ ਕਰਵਾਈ ਜਾਵੇ। ਉਹ ਮੈਂ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਰਦਾਰ ਹਰਪਾਲ ਸਿੰਘ ਚੀਮਾ ਜੀ, ਵਿੱਤ ਮੰਤਰੀ ਪੰਜਾਬ, ਉਹਨਾਂ ਦੇ ਨਾਲ ਸੰਗਰੂਰ ਵਿਖੇ ਮੀਟਿੰਗ ਕਰਵਾਵਾਂਗੇ। ਔਰ ਜਿਹੜੀਆਂ ਇਹਨਾਂ ਦੇ ਇੱਥੋਂ ਸੰਸਥਾ ਨੂੰ ਜਿਹੜੀਆਂ ਹਲਕਾ ਲੈਵਲ 'ਤੇ ਜਿਹੜੀਆਂ ਮੰਗਾਂ ਸੀਗੀਆਂ, ਜਿਵੇਂ ਇੱਥੇ ਜਿਹੜੀ ਵਾਸ਼ਰੂਮ ਦੀ ਜਿਹੜੀ ਦਿੱਕਤ ਹੈਗੀ ਹੈ, ਜਾਂ ਪੀਣ ਵਾਲੇ ਪਾਣੀ ਦੇ ਲਈ ਕੋਈ ਵਾਟਰ ਕੂਲਰ ਜਾਂ RO ਦੀ ਜਿਹੜੀ ਦਿੱਕਤ ਹੈਗੀ ਹੈ, ਜਾਂ ਇੰਟਰਲੋਕ ਟਾਇਲ ਜਿਹੜੀ ਇੱਥੇ ਲੱਗਣੀ, ਆਲੇ ਦੁਆਲੇ ਜਿਹੜੀ ਸਫਾਈ ਰਹੇ, ਔਰ ਚਾਰ ਦੀਵਾਰੀ ਨੂੰ ਲੈ ਕੇ ਜਿਹੜੀਆਂ ਸੁਰੱਖਿਆ ਨੂੰ ਲੈ ਕੇ ਜਿਹੜੀ ਸਮੱਸਿਆ ਸੀਗੀ, ਉਹਦੇ 'ਤੇ ਮੈਂ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਵੀ ਕੋਈ ਏਜੰਸੀ ਹੈ ਜਿਹੜੀ, ਚਾਹੇ ਨਗਰ ਕੌਂਸਲ ਆ, ਕੋਈ ਵੀ ਕੰਮ ਕਾਰ ਕਰਨਗੇ ਤਾਂ ਐਸਟੀਮੇਟ ਲੈ ਕੇ ਜਿਹੜੇ ਗ੍ਰਾਂਟ ਆ ਜਿਹੜੀ ਉਹ ਮੈਂ ਜਾਰੀ ਕਰ ਦੂੰ
ਜਿਵੇਂ ਤਹਿਸੀਲ ਕੰਪਲੈਕਸ ਹੈ ਜਿਹੜਾ, ਵਧੀਆ ਗੱਲ ਹੈ, ਦੂਰ ਚਲਿਆ ਗਿਆ, ਪਰ ਜਿਹੜੇ ਲੋਕਾਂ ਨੂੰ ਅੱਜ ਉਤੋਂ ਵੱਧ ਖੱਜਲ ਖੁਆਰ ਹੋਣਾ ਪੈ ਰਿਹਾ, ਕਿਉਂਕਿ ਤਹਿਸੀਲ ਕੰਪਲੈਕਸ ਉੱਥੇ ਵਗ ਗਿਆ, ਅਰਜੀ ਨਿਵੇਸ ਇੱਥੇ ਬੈਠੇ ਆ, ਉਹਨਾਂ ਦੇ ਚਾਰ ਚਾਰ ਗੇੜੇ ਲੱਗਦੇ ਆ।
ਜੀ।
ਇਹਦਾ ਕਿਉਂ ਨਹੀਂ ਸਿਸਟਮ ਅਜੇ ਤੱਕ?
ਇਹਨਾਂ ਦਾ ਜਿਹੜਾ ਮੇਰੇ ਕੋਲ ਦੋ ਵਾਰ ਜਾ ਕੇ ਵੀ ਆਏ ਨੇ ਔਰ ਮੈਂ DC Sangrur ਨੂੰ ਵੀ ਮੈਂ ਕਿਹਾ ਕਿ ਜਿਹੜਾ ਵੀ ਇਹਨਾਂ ਦੇ ਉੱਥੇ ਪ੍ਰਬੰਧ ਕਰਕੇ ਦੇਣ ਵਾਲੇ ਨੇ, ਉਹ ਬੜੀ ਜਲਦੀ ਇਹਨਾਂ ਦੇ ਪ੍ਰਬੰਧ ਕਰਕੇ ਵੀ ਦੇ ਰਹੇ ਆ ਅਤੇ ਸਾਰੇ ਉੱਥੇ ਚਲੇ ਜਾਣਗੇ। ਔਰ ਮੈਂ ਤਾਂ ਜਿਹੜੇ ਇੱਕ ਦੋ ਦਫ਼ਤਰ ਜਿਹੜੇ ਇੱਥੇ ਹੋਰ ਵੀ ਰਹਿ ਗਏ ਨੇ, ਮੇਰੀ ਕੋਸ਼ਿਸ਼ ਹੈ ਕਿ ਅਸੀਂ ਉਹਨਾਂ ਨੂੰ ਵੀ ਉੱਥੇ ਲੈ ਜਾਈਏ ਅਤੇ ਇਸ ਏਰੀਏ ਨੂੰ ਅੱਜ ਮੈਂ ਜਿਹੜੇ ਪੈਨਸ਼ਨਰ ਯੂਨੀਅਨ ਦੇ ਨਾਲ ਵੀ ਗੱਲ ਕੀਤੀ ਹੈ, ਸਾਡੇ ਸਾਰੇ ਸੀਨੀਅਰ ਨੇ, ਔਰ ਮੈਂ ਕਿ ਇਸ ਜਗ੍ਹਾ ਨੂੰ ਅਸੀਂ ਜਿਹੜਾ ਡਿਵੈਲਪ ਕਰਕੇ ਸਾਡੇ ਇਲਾਕੇ ਦੇ ਲੋਕਾਂ ਲਈ ਇੱਥੇ ਜਿਹੜਾ ਕੀ ਬੈਟਰ ਜਿਹੜਾ ਕਰ ਸਕਦੇ ਹਾਂ, ਉਹ ਵੀ ਮੈਂ ਸੁਝਾਅ ਜਿਹੜੇ ਇਹਨਾਂ ਤੋਂ ਮੰਗੇ ਨੇ।
ਜਿਵੇਂ ਗੱਲ ਕੀਤੀ ਜਾਵੇ, ਤੁਸੀਂ ਕਿਸੇ ਟਾਈਮ ਕੈਂਚੀਆਂ ਦੇ ਵਿੱਚ ਜਾ ਕੇ ਝੋਨਾ ਲਗਾਇਆ ਕਰਦੇ ਸੀ, ਸਾਰੇ ਮੀਡੀਆ ਨੇ ਕਵਰੇਜ ਕੀਤੀ। ਅੱਜ ਉਸੇ ਜਗ੍ਹਾ ਦੇ ਉੱਤੇ ਦੁਬਾਰਾ ਝੋਨਾ ਲੱਗਣ ਨੂੰ ਤਿਆਰ ਹੈ, ਕਿਉਂ ਨਹੀਂ ਉਹਨਾਂ ਲੋਕਾਂ ਨੂੰ ਪਾਣੀ ਤੋਂ ਨਿਜਾਤ ਦਵਾਈ ਜਾ ਰਹੀ?
ਉਹਨਾਂ ਦੀ ਜਿਹੜੀ ਸੀਵਰ ਨਹੀਂ, ਕਿਉਂਕਿ ਉਹ ਏਰੀਆ ਨਗਰ ਕੌਂਸਲ ਦੇ ਵਿੱਚ ਨਵਾਂ ਅਟੈਚ ਹੋਇਆ ਸੀਗਾ ਅਤੇ ਨੈਸ਼ਨਲ ਹਾਈਵੇ ਗੁਜ਼ਰਨ ਕਰਕੇ ਜਿਹੜਾ ਸੀਵਰੇਜ ਨੂੰ ਉਹਦੇ ਨਾਲ ਜੋੜਨ ਲਈ ਜਿਹੜੇ ਉਹਨਾਂ ਦੇ ਐਸਟੀਮੇਟ ਵਗੈਰਾ ਸੀ, ਸਾਰਾ ਅਸੀਂ ਭੇਜਿਆ ਸੀਗਾ, ਪਰ ਸਾਨੂੰ ਨੈਸ਼ਨਲ ਹਾਈਵੇ ਵੱਲੋਂ ਜਿਹੜਾ ਉਹਦਾ ਰੋਡ ਕੱਟ ਦੀ ਜਿਹੜੀ NOC ਹੈ ਜਿਹੜੀ ਉਹ ਪਰਮਿਸ਼ਨ ਨਹੀਂ ਸੀ ਮਿਲੀ, ਜਿਹਦੇ ਕਰਕੇ ਉਹ ਮਸਲਾ ਜਿਹੜਾ ਕਾਫੀ ਜਿਹੜਾ ਡਿਲੇ ਹੁੰਦਾ ਜਾ ਰਿਹਾ, ਕਿਉਂਕਿ ਨੈਸ਼ਨਲ ਹਾਈਵੇ ਤੋਂ ਕੇਂਦਰ ਸਰਕਾਰ ਆ ਅਤੇ ਉੱਥੋਂ NOC ਲੈ ਕੇ ਉਹਨੂੰ ਕੰਮ ਨੂੰ ਕਰਾਉਣ ਦੇ ਲਈ ਅਸੀਂ ਪੈਰਵਾਈ ਲਗਾਤਾਰ ਕਰ ਰਹੇ ਹਾਂ। ਜਦੋਂ ਹੀ ਸਾਨੂੰ ਉਹ ਹੁੰਦਾ ਤਾਂ ਨਾਲ ਦੀ ਨਾਲ ਜਿਹੜਾ ਅਸੀਂ ਉਹਦਾ ਕੰਮ ਸ਼ੁਰੂ ਕਰਵਾਵਾਂਗੇ। ਫਿਲਹਾਲ ਉਹਦਾ ਮੈਂ ਜਿਹੜਾ ਕੱਲ੍ਹ ਹੀ ਮੈਂ SDM ਨੂੰ ਕਿਹਾ ਕਿ ਉੱਥੇ ਜਿਹੜੇ ਆਰਜੀ ਤੌਰ 'ਤੇ ਨੇੜੇ ਜਿਹੜੀ, ਕਿਉਂਕਿ ਜਿਹੜਾ ਬਲਦ ਕੋਠੀ ਆਪ ਇੱਕ ਪੰਚਾਇਤ ਰਹੀ ਹੈ, ਜਾਂ ਕੋਈ ਪੰਚਾਇਤ ਦੀ ਕੋਈ ਜਗ੍ਹਾ ਹੋਵੇ ਜਾਂ ਨੇੜੇ ਬਲਦ ਕਲਾਂ ਦੀ ਕੋਈ ਪੰਚਾਇਤੀ ਜਗ੍ਹਾ ਲੱਗਦੀ ਹੋਵੇ, ਜਿੱਥੇ ਅਸੀਂ ਆਰਜੀ ਤੌਰ 'ਤੇ ਜਿਹੜਾ ਉਹਨਾਂ ਦਾ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰ ਸਕਦੇ ਹਾਂ, ਉਹ ਇੱਕ ਦੋ ਦਿਨਾਂ ਦੇ ਵਿੱਚ ਮੇਰੇ ਕੋਲ ਰਿਪੋਰਟ ਆ ਜੂਗੀ। ਉਹਦੇ ਆਧਾਰ 'ਤੇ ਅਸੀਂ ਜਿਹੜਾ ਉਹਨਾਂ ਦਾ ਆਰਜੀ ਹੱਲ ਆ ਜਿਹੜਾ ਫਿਲਹਾਲ ਕਰ
ਜਿਵੇਂ ਤੁਸੀਂ ਨੈਸ਼ਨਲ ਹਾਈਵੇ ਦੀ ਗੱਲ ਕੀਤੀ ਆ, ਬਾਕੀ ਨੈਸ਼ਨਲ ਹਾਈਵੇ ਦੇ ਆਲੇ ਦੁਆਲੇ ਇੱਕ ਨਾਲਾ ਬਣਿਆ ਹੋਇਆ, ਉਹ ਨਾਲਾ ਵੀ ਭਰਿਆ ਹੋਇਆ। ਜੇਕਰ ਉਹਨੂੰ ਇਹ ਕਢਾਇਆ ਜਾਵੇ ਤਾਂ ਪਾਣੀ ਉੱਥੇ ਸ਼ਾਇਦ ਨਾ ਰੁਕੇ। ਉੱਥੇ ਬੱਚੇ ਵੀ ਗਿਰਦੇ ਆ, ਸਕੂਲ ਪੜ੍ਹਨ ਵਾਲੇ ਬੱਚੇ ਜਾਂ
ਪਿੱਛੇ ਉਹਦੀ ਸਫਾਈ ਕਰਾਈ ਸੀ, ਮੈਂ ਦੁਬਾਰਾ ਉਹਦੀ ਸਫਾਈ ਕਰਾ ਦਿੰਦੀ ਹਾਂ।
ਹਾਂ ਮੈਡਮ, ਦੇਖੋ ਫਿਰ ਰੋਡ ਦੀ ਗੱਲ ਕਰੀਏ, ਪਾਈਪ ਪਾਣੀ ਦੇ ਪੈ ਚੁੱਕੇ ਨੇ, ਪਰ ਇਹਦੇ ਪਾਣੀ ਦੀ ਸਪਲਾਈ ਹਾਲੇ ਤੱਕ 3.5 ਸਾਲ ਹੋ ਚੁੱਕੇ ਨੇ, ਬਹਾਲ ਨਹੀਂ ਹੋਈ ਪੀਣ ਵਾਲੇ ਪਾਣੀ ਦੀ ਜਿਹੜੀ ਪਾਈਪ ਲਾਈਨਾਂ ਨੇ।
ਇੱਕ ਪਾਸੇ ਅਸੀਂ ਨਹਿਰੀ ਪਾਣੀ
ਮੈਂ ਪਿੱਛੇ ਵੀ ਆਈ ਸੀਗੀ, ਪਰ ਮੇਰੇ ਕੋਲ ਅੱਜ ਤੱਕ ਕੋਈ ਵੀ ਬੰਦਾ ਇਹਦੀ ਲੈ ਕੇ ਨਹੀਂ ਕੋਈ ਮੇਰੇ ਕੋਲ ਨਾ ਲਿਖਤੀ ਆਇਆ, ਨਾ ਕੋਈ ਮੇਰੇ ਕੋਲ ਵੈਸੇ ਆਇਆ।
ਉਹ ਤਾਂ ਮੈਡਮ ਤੁਹਾਨੂੰ ਪਤਾ ਹੀ ਆ, ਤੁਸੀਂ ਧਰਨੇ ਲਾਉਂਦੇ ਰਹੇ ਹੋ ਪੀਣ ਵਾਲੇ ਪਾਣੀ ਪਿੱਛੇ ਉੱਥੇ।
ਮੇਰੇ ਕੋਲ ਨਹੀਂ, ਮੇਰੇ ਕੋਲ ਬਖੋਪੀ ਰੋਡ ਦਾ ਕੋਈ ਵੀ ਇਸ ਤਰ੍ਹਾਂ ਦਾ ਮਸਲਾ ਨਹੀਂ ਆਇਆ ਹੈਗਾ, ਪਰ ਜੇ ਕੋਈ ਹੈਗਾ ਤਾਂ ਮੈਨੂੰ ਕੋਈ ਦੋ ਬੰਦੇ ਜਾਂ ਮੈਨੂੰ ਉਹਨਾਂ ਦਾ ਕੋਈ ਨੰਬਰ ਦੇ ਦਿਓ ਜਾਂ ਮੇਰਾ ਨੰਬਰ ਉਹਨਾਂ ਨੂੰ ਦੇ ਦਿਓ, ਮੈਂ ਰਾਬਤਾ ਲੈ ਕੇ ਜਿਹੜਾ ਉਹਨਾਂ ਦਾ ਪਾਣੀ ਦਾ ਕਰਾ ਦਾਂਗੀ।
ਨੈਸ਼ਨਲ ਹਾਈਵੇ ਦੀਆਂ ਲਾਈਟਾਂ
ਇੱਕ ਸ਼ਹਿਰ ਦੀਆਂ ਸਟਰੀਟ ਲਾਈਟਾਂ ਦਾ ਮੈਮ ਬਹੁਤ ਵਾਰੀ ਮੁੱਦਾ ਉੱਠਿਆ, ਸਟਰੀਟ ਲਾਈਟਾਂ ਉਵੇਂ ਕਰੀਬ ਬੰਦ ਰਹਿੰਦੀਆਂ ਨੇ ਰਾਤ ਨੂੰ, ਮਤਲਬ ਦਿਨੇ ਚੱਲੀ ਜਾਂਦੀਆਂ ਨੇ, ਰਾਤ ਨੂੰ
ਜਿਹਨੇ ਚਲਾਉਂਦੇ ਨੇ ਜੀ ਰਾਤ ਨੂੰ ਬੰਦ ਆ। ਹੁਣ ਤੁਸੀਂ ਦੇਖ ਕੇ ਦੇਖੋ।
ਦੇਖੋ,
ਬੰਦ ਰਹਿੰਦੀਆਂ ਨੇ, ਜਿਹੜਾ ਕਿ ਵੱਡੇ ਜਿਹੜੇ ਚੋਰ ਨੇ ਚੋਰੀਆਂ ਕਰਦੇ ਨੇ ਉਹ ਸਟਰੀਟ ਲਾਈਟਾਂ ਦੇ
ਪਿਛਲੀਆਂ ਜਿਹੜੀਆਂ ਸਰਕਾਰਾਂ ਦੇ ਵਿੱਚ ਕੀਤੀਆਂ ਹੋਈਆਂ ਗਲਤੀਆਂ ਨੇ, ਜਿਹੜੀਆਂ ਉਹਨਾਂ ਦੇ ਜਿਹੜੇ ਇਸ ਤਰ੍ਹਾਂ ਦੇ ਕੰਮ ਕੀਤੇ ਹੋਏ ਨੇ, ਨਗਰ ਕੌਂਸਲ ਦੇ ਵਿੱਚ PWD ਨੇ ਲਾਈਟਾਂ ਲਾਈਆਂ ਸੀਗੀਆਂ ਅਤੇ ਮੇਨਟੇਨੈਂਸ ਆ ਜਿਹੜੀ ਉਹ ਵੀ PWD ਦੇ ਕੋਲ ਹੈ। ਜਦੋਂ ਨਗਰ ਕੌਂਸਲ ਇੱਕ ਅਥਾਰਟੀ ਹੈ ਤਾਂ PWD ਲਾਈਟਾਂ ਲਾ ਰਿਹਾ ਸੰਗਰੂਰ ਦੇ ਵਿੱਚ। ਹੁਣ ਉਹ ਲਗਾਤਾਰ ਰਾਬਤਾ ਕਰੀਦਾ, ਠੇਕੇਦਾਰਾਂ ਨੂੰ ਬੁਲਾਈਦਾ, ਹੁਣ ਠੇਕੇਦਾਰ ਪਤਾ ਨਹੀਂ ਕਿੱਥੋਂ ਕਿੱਥੋਂ ਆ ਕੇ ਪੰਜਾਬ ਦੇ ਵਿੱਚ ਜਿਹੜਾ ਸੰਗਰੂਰ 'ਚ ਕੰਮ ਕਰਕੇ ਗਏ ਨੇ। ਉਹ ਕਾਫੀ ਮੁਸ਼ਕਲਾਂ ਨੇ। ਮੈਂ ਜਿਹੜਾ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਉਹਨਾਂ ਨੂੰ ਵੀ ਕਿਹਾ, ਮੈਂ ਕਿਹਾ ਤੁਸੀਂ ਲਾਈਟਾਂ ਨੇ ਜਿਹੜੀਆਂ ਉਹ ਹੈਂਡਓਵਰ ਕਰਾ ਲਓ, ਨਗਰ ਕੌਂਸਲ ਉਹਦੀ ਦੇਖ ਰੇਖ ਕਰਨ ਦੇ ਲਈ ਸਮਰੱਥ ਹੈਗੀ ਹੈ, ਉਹਦੀ ਦੇਖ ਰੇਖ ਜਿਹੜੀ ਅਸੀਂ ਆਪ ਕਰਾਂਗੇ।
ਇੱਕ ਮੈਮ ਜੇ ਆਪਾਂ ਇਹਦੀ ਸਿਵਲ ਹਸਪਤਾਲ ਦੀ ਗੱਲ ਕਰਦੇ ਹਾਂ, ਸਿਵਲ ਹਸਪਤਾਲ ਦੇ ਵਿੱਚ ਪੀਣ ਦੀ ਜਿਹੜੀ ਪਾਣੀ ਦੀ ਸੁਵਿਧਾ, ਜੇ ਤੁਸੀਂ ਉੱਥੇ ਬਾਥਰੂਮ ਦਾ ਜਾਂ ਹੋਰ ਜਿਹੜੇ ਸਹੂਲਤਾਂ ਬਿਲਕੁਲ ਵੀ ਨਹੀਂ ਹੈਗੀਆਂ, ਪਾਣੀ ਵੀ ਉੱਥੇ ਹੈ ਨਹੀਂ, ਹਾਂ
ਇੱਕ ਮੈਡਮ 2017 18,
ਪੀਣ ਵਾਲੇ ਪਾਣੀ ਦੀ ਮੈਂ ਚੈੱਕ ਕਰਾ ਲੈਂਦੀ ਜੀ, ਮੈਂ ਜੀ
ਪੀਣ ਵਾਲਾ ਪਾਣੀ ਵੀ ਨਹੀਂ ਹੈ।
ਇੱਕ ਮੈਡਮ 2017 18 19 ਮਾਡਲ ਦੇ ਜਿਹੜੇ ਵਹੀਕਲ ਨੇ, ਉਹਨਾਂ ਉੱਤੇ ਨਾ ਪੰਜਾਬ ਗੌਰਮੈਂਟ ਵੱਲੋਂ ਸੋਸ਼ਲ ਸਿਕਿਉਰਿਟੀ ਸੈਸ ਲਗਾਇਆ ਜਾ ਰਿਹਾ ਜੀ, ਉਹਦਾ ਕੀ ਮਤਲਬ ਕਿ ਉਹ ਹੈ ਜੀ?
ਚੈੱਕ ਕਰਾ, ਮੈਂ ਚੈੱਕ ਕਰਾ ਲੈਂਦੀ, ਕੋਈ ਪਾਲਿਸੀ ਮੈਟਰ ਹੋਊਗਾ ਜਿਹਦੇ ਕਰਕੇ ਉਹ ਲਗਾਇਆ ਜਾ ਰਿਹਾ ਹੋਊ।
ਨਹੀਂ, ਜਦੋਂ ਮੈਡਮ ਕਾਪੀਆਂ ਬਣੀਆਂ ਨੇ ਨਾ ਜੀ, ਤਕਰੀਬਨ ਉਹਦੇ ਵਿੱਚ ਸਾਰਾ ਟੈਕਸ ਦੇ ਕੇ ਫੇਰ ਕਾਪੀਆਂ ਬਣਦੀਆਂ ਨੇ।
ਮੈਂ ਮੈਟਰ ਕਲੀਅਰ, ਮੈਨੂੰ ਲਿਖਤੀ ਦੇ ਦਿਓ, ਮੈਂ ਮੈਟਰ ਚੈੱਕ ਕਰਾ ਲੈਂਦੀ।
ਠੀਕ।